Ram Ram ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। Ram Ram ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਅਗਮ ਅਗੋਚਰ ਅਤਿ ਵੱਡਾ, ਤੋਲੇ ਨ ਤੁਲਿਆ ਜਾਏ। ਅਗਮ ਅਗੋਚਰ ਅਤਿ ਵੱਡਾ, ਤੋਲੇ ਨ ਤੁਲਿਆ ਜਾਏ। Ram Ram ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। Ram Ram ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਗੁਰੂ ਪਿਆਰੀ ਸਾਧ ਸੰਗਤ, ਅੱਜ ਆਪਾਂ ਬੜੀ ਪਿਆਰੀ ਬੰਦਿਸ਼ ਕਹਿਰਵੇ ਤਾਲ ਦੇ ਵਿੱਚ Ram Ram ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ ਸਿੱਖਾਂਗੇ। ਆਪ ਜੀ ਨੇ ਅਸਥਾਈ ਦੀਆਂ ਪੰਕਤੀਆਂ ਹੁਣ ਸਰਵਣ ਕੀਤੀਆਂ ਹਨ। ਇੱਕ ਫਿੰਗਰ ਦੇ ਨਾਲ ਦੁਬਾਰਾ ਵਜਾ ਕੇ ਦੱਸਾਂਗੇ। ਬੜੇ ਧਿਆਨ ਦੇ ਨਾਲ ਸ਼ਬਦ ਦੇ ਅੱਖਰ ਅਤੇ ਜੋ ਸੁਰਾਂ ਲੱਗ ਰਹੀਆਂ ਹਨ ਉਹਨਾਂ ਨੂੰ ਵੇਖ ਕੇ ਆਪ ਜੀ ਨੇ ਸ਼ਬਦ ਸਿੱਖਣਾ ਹੈ। ਆਓ ਧਿਆਨ ਦੇ ਨਾਲ ਵੇਖੋ, ਇੱਕ ਫਿੰਗਰ ਦੇ ਨਾਲ ਦੁਬਾਰਾ ਆਪਾਂ ਅਸਥਾਈ ਵਜਾ ਕੇ ਦੱਸਾਂਗੇ। ਧਿਆਨ ਦੇ ਨਾਲ ਪਹਿਲਾਂ ਅਸਥਾਈ ਸਿੱਖੋ, ਉਸ ਤੋਂ ਬਾਅਦ ਇਸੇ ਤਰ੍ਹਾਂ ਅੰਤਰੇ ਦੀਆਂ ਪੰਕਤੀਆਂ ਵਜਾ ਕੇ ਫਿਰ ਦੱਸਾਂਗੇ। Ram Ram ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। Ram Ram ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਅਗਮ ਅਗੋਚਰ ਅਤ ਵੱਡਾ, ਤੋਲੇ ਨਾ ਤੋਲਿਆ ਜਾਏ। ਅਗਮ ਅਗੋਚਰ ਅਤ ਵੱਡਾ, ਤੋਲੇ ਨਾ ਤੋਲਿਆ ਜਾਏ। ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਸੋ ਇਹ ਅਸਥਾਈ ਦੀਆਂ ਪੰਕਤੀਆਂ ਤੁਸੀਂ ਸਰਵਣ ਕੀਤੀਆਂ ਹਨ। ਹੁਣ ਅੱਗੇ ਅੰਤਰੇ ਦੇ ਵਿੱਚ ਜੋ ਪਾਵਨ ਸ਼ਬਦ ਦੀਆਂ ਪੰਕਤੀਆਂ ਹਨ, ਨਾਲ ਹੀ ਵਜਾ ਕੇ ਦੱਸਾਂਗੇ, ਫਿਰ ਅੰਤਰਾ ਵੀ ਇੱਕ ਫਿੰਗਰ ਨਾਲ ਵਜਾ ਕੇ ਦੱਸਾਂਗੇ। ਧਿਆਨ ਦੇ ਨਾਲ ਸੁਣਨਾ ਅਤੇ ਵੇਖਣਾ ਜੀ। ਕੀਮਤ ਕੀਨੇ ਨ ਪਾਇਆ, ਕੀਤੇ ਨ ਲਿਆ ਜਾਏ। ਕੀਤੇ ਨ ਲਿਆ ਜਾਏ, ਕੀਤੇ ਨ ਲਿਆ ਜਾਏ, ਕੀਤੇ ਨ ਲਿਆ ਜਾਏ। ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਸੋ ਇਹ ਅੰਤਰੇ ਦੀਆਂ ਪੰਕਤੀਆਂ ਸਨ। ਅੰਤਰਾ ਇੱਕ ਫਿੰਗਰ ਦੇ ਨਾਲ ਵਜਾ ਕੇ ਦੱਸਣ ਲੱਗੇ ਹਾਂ, ਬੜੇ ਧਿਆਨ ਨਾਲ ਵੇਖਣਾ। ਕੀਮਤ ਕੀਨੇ ਨ ਪਾਇਆ, ਕੀਤੇ ਨ ਲਿਆ ਜਾਏ। ਕੀਤੇ ਨ ਲਿਆ ਜਾਏ, ਕੀਤੇ ਨ ਲਿਆ ਜਾਏ, ਕੀਤੇ ਨ ਲਿਆ ਜਾਏ।
Ram Ram ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਸੋ ਬਾਕੀ ਹੋਰ ਇਸ ਸ਼ਬਦ ਦੇ ਤਿੰਨ ਅੰਤਰੇ ਹਨ, ਉਹ ਵੀ ਇਹਨਾਂ ਪੰਕਤੀਆਂ ਤੇ, ਜਿੱਦਾਂ ਇਹਨਾਂ ਸੁਰਾਂ ਤੇ ਆਪ ਜੀ ਨੇ ਸੁਣੀ ਹੈ ਅੰਤਰੇ ਦੀ ਪਹਿਲੀ ਪੰਕਤੀ, ਇਦਾਂ ਹੀ ਵੱਜਣਗੇ। ਇੱਕੋ ਵਾਰ ਹੀ ਤਿੰਨ ਅੰਤਰੇ ਵਜਾ ਕੇ ਦੱਸ ਦਿੰਨੇ ਆ, ਇਦਾਂ ਹੀ ਤੁਸੀਂ ਅੰਤਰੇ ਜੋ ਹਨ ਇਹਨਾਂ ਸੁਰਾਂ ਤੇ ਵਜਾਉਣੇ ਨੇ। ਧਿਆਨ ਨਾਲ ਸੁਣੋ ਜੀ। ਗੁਰ ਕੈ ਸ਼ਬਦ ਭਿਦਿਆ, ਇਨ ਬਿਦ ਵਸਿਆ ਮਨ ਆਏ। ਇਨ ਬਿਦ ਵਸਿਆ ਮਨ ਆਏ। ਨਾਨਕ ਆਪ ਅਮਿਓ ਹੈ, ਗੁਰ ਕਿਰਪਾ ਤੇ ਰਹਿਆ ਸਮਾਏ। ਗੁਰ ਕਿਰਪਾ ਤੇ ਰਹਿਆ ਸਮਾਏ। ਆਪੇ ਮਿਲਿਆ ਮਿਲ ਰਿਆ, ਆਪੇ ਮਿਲਿਆ ਆਏ। ਆਪੇ ਮਿਲਿਆ ਆਏ, ਆਪੇ ਮਿਲਿਆ ਆਏ, ਆਪੇ ਮਿਲਿਆ ਆਏ। Ram Ram ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। Ram Ram ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਅਗਮ ਅਗੋਚਰ ਅਤਿ ਵੱਡਾ, ਤੁਲ ਨਾ ਤੁਲਿਆ ਜਾਏ। ਅਗਮ ਗੋਚਰ ਅਤਿ ਵੱਡਾ, ਤੁਲ ਨਾ ਤੁਲਿਆ ਜਾਏ।
Ram Ram Karta sab jag fire ਰਾਮੁ ਨ ਪਾਇਆ ਜਾਇ। ਰਾਮੁ ਨ ਪਾਇਆ ਜਾਇ। ਰਾਮੁ ਨ ਪਾਇਆ ਜਾਇ। ਵਾਹਿਗੁਰੂ। ਸੋ ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਕਿਸੇ ਗੱਲ ਦੀ ਕੋਈ ਸਮਝ ਨਾ ਲੱਗੀ ਹੋਵੇ, ਕਮੈਂਟ ਕਰਕੇ ਆਪ ਜੀ ਦੱਸ ਸਕਦੇ ਹੋ। ਅਗਲੀ ਵੀਡੀਓ ਦੇ ਵਿੱਚ ਫਿਰ ਯਤਨ ਕਰਾਂਗੇ ਹੋਰ ਚੰਗੇ ਢੰਗ ਦੇ ਨਾਲ ਪਾਵਨ ਸ਼ਬਦ ਦੀ ਜੋ ਹਾਜ਼ਰੀ ਲਵਾਈਏ, ਸੰਗਤਾਂ ਨੂੰ ਦੱਸੀਏ। ਸੋ ਸਾਡਾ YouTube channel bhai manjit singh ji sadhpur vale ਜ਼ਰੂਰ ਸਬਸਕ੍ਰਾਈਬ ਕਰੋ। ਸੋ ਇਸੇ ਤਰ੍ਹਾਂ ਨਵੀਂ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।